ਕੀ ਕਰੋਗੇ ਫੜ ਕੇ?
ਹੱਕੇ vlog ਮਾਮਾ।
ਵਲੌਗ ਬਣਾਓ। ਕਹਿੰਦੇ ਜੀ ਅਸੀਂ ਕੰਮ ਕਰ ਰਹੇ ਹਾਂ।
ਅਸੀਂ ਕੰਮ ਕਰ ਲਿਆ।
ਤੇ ਸਾਡੀ ਤਕਦੀਰ ਸੋਈ ਪਈ ਹੈ।
ਸੋਈ ਪਈ ਹੈ।
ਇਹਦਾ ਲੱਗਦਾ ਜਿਵੇਂ ਬਚਿਆ ਕੁਚਿਆ ਮਾਲ ਹੱਥਾਂ ਨਾਲ ਨਹੀਂ ਇਕੱਠਾ ਕਰਦੇ ਆ।
ਹਾਂ, ਤੈਨੂੰ ਲੱਗਾ ਹਰੇਕ ਚੀਜ਼ ਹੈ।
ਪਰ ਸਾਰੀਆਂ ਬਾਈ ਘੈਂਟ ਨੇ, ਵਿਸਾਖਾ ਰਾਮ ਦੀਆਂ ਨਹੀਂ ਆ, ਇੱਕ ਨੰਬਰ ਕੁਆਲਿਟੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਵਲੌਗ ਦੀ ਸਟਾਰਟਿੰਗ। ਨਹਾ ਕੇ ਹੋ ਗਏ ਰੈਡੀ। ਮਿਲੋ ਜੀ ਸੁਖਮਣੀ ਨੂੰ।
ਪਾਪਾ ਦਾ ਫੋਨ।
ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੋ ਸਾਰੇ?
ਠੀਕ ਹੋ ਸਾਰੇ?
ਕਿੱਥੇ ਹੈ ਤੁਹਾਡਾ ਫੋਨ?
ਅਰੇ।
ਕੰਨ ਤੇ ਲਾਓ। ਹੈਲੋ।
ਹੈਲੋ।
ਹਾਂਜੀ ਪੁੱਤ।
ਮੈਂ ਜਾ ਰਹੀ ਹਾਂ।
ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ, ਆਜੋ ਉੱਥੇ ਚੱਲੀਏ।
ਜਾਂਦੇ ਹੋ?
ਆ ਫੜਾ ਦੇ ਫੋਨ, ਫੜਾ ਦੇ ਪਾਪੇ ਨੂੰ, ਪਾਪਾ ਨੂੰ ਫੋਨ ਫੜਾ ਨਾ, ਫੜਾ ਦੇ ਪੁੱਤੇ, ਤਾਂ ਦੂਰ ਜਾਵਾਂਗੇ ਆਪਾਂ ਤਾਂ।
ਨਾ, ਮੈਂ ਫੋਨ
ਚੰਗਾ, ਮੈਂ ਤਾਂ ਜਾਣਾ ਹਾਂ।
ਕਰਤੀ ਜੀ ਅੱਜ ਦੇ ਵਲੌਗ ਦੀ ਸਟਾਰਟਿੰਗ। ਨਹਾ ਕੇ ਹੋ ਗਏ ਵਿਹਲੇ, ਰੋਟੀਆਂ ਰੋਟੀਆਂ ਖਾ ਕੇ ਤਿਆਰ ਹੋ ਗਏ। ਮਿਲਾਉਂਦੇ ਹਾਂ ਤੁਹਾਨੂੰ ਸਾਡੀ ਸੁਖਮਣੀ ਨਾਲ। ਸੁਖਮਣੀ ਦਾ ਨਾਮ ਬਈ ਮੂੰਹ ਤੇ ਚੜ ਰਿਹਾ ਹੈਗਾ। ਮਿਲੋ ਸਾਡੀ ਤਕਦੀਰ ਨੂੰ। ਇਹ ਸਾਡੀ ਤਕਦੀਰ ਹੈ, ਇਹ ਸਾਡੀ ਤਕਦੀਰ ਹੈ ਬਈ। ਹਾਂਜੀ, ਹਾਂ ਪੁੱਤ, ਬੋਲੋ ਤੁਸੀਂ ਵੀ ਕਰ ਦਿਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰ ਦਿਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਬਈ, ਰੈਡੀ ਹੋ ਕੇ ਸਕੂਟਰੀ ਚੱਕ ਲਈ ਆਪਾਂ ਨੇ। ਆਪਾਂ ਚੱਲੇ ਆਂ ਨਾਲ ਦੇ ਪਿੰਡ। ਉਹ ਯਾਰ ਜਿਹੜੀ ਸਰਵਾਈਕਲ ਦੀ ਦਿੱਕਤ ਸੀ ਨਾ, ਉਹ 15-20 ਦਿਨਾਂ ਬਾਅਦ ਯਾਰ ਫੇਰ ਹੋਣ ਲੱਗ ਜਾਂਦੀ, ਉਵੇਂ ਚੱਕਰ, ਵੋਮਿਟਿੰਗ ਵਗੈਰਾ ਹਨਾ, ਗਰਦਨ ਸਾਰੀ ਦਰਦ ਕਰਦੀ ਹੈਗੀ। ਤੇ ਯਾਰ ਆਪਾਂ ਨੂੰ ਕਿਸੇ ਨੇ ਦੱਸਿਆ ਵੀ ਨਾਲ ਦੇ ਪਿੰਡ ਇੱਕ ਡਾਕਟਰ ਹੈਗਾ, ਉਹਦੇ ਵਧੀਆ ਦੇਖਦਾ, ਵਧੀਆ ਪੁਆਇੰਟ ਪੂਇੰਟ ਜੇ ਦੱਬਦਾ ਕਹਿੰਦੇ। ਆਪਾਂ ਉਹਦੇ ਲਵੇ ਦਿਖਾ ਕੇ ਆਉਂਦੇ ਹਾਂ। ਵੈਸੇ ਤਾਂ ਇਹਦਾ ਯਾਰ ਕੋਈ ਇਲਾਜ ਹੁੰਦਾ ਨਹੀਂ ਹੈਗਾ ਹਨਾ, ਐਕਸਰਸਾਈਜ਼ ਵਗੈਰਾ ਹੀ ਹੁੰਦੀ ਹੈਗੀ, ਪਰ ਫਿਰ ਵੀ ਦਿਲ ਨਹੀਂ ਖੜਦਾ। ਹੁਣ ਆਪਾਂ ਉਹਦੇ ਕੋਲ ਚੱਲੇ ਆ ਯਾਰ, ਡਾਕਟਰ ਕੋਲ, ਦੇਖਦੇ ਆ ਕੌਣ ਹੈਗਾ ਉਹ, ਕਿਵੇਂ ਦਾ ਹੈਗਾ। ਐਡਰੈਸ ਭੇਜਿਆ ਆਪਾਂ ਨੂੰ, ਆਪਣੇ ਨਾਲ ਦੇ ਪਿੰਡ ਹੀ ਹੈ ਲਵੀ, ਤੇ ਉੱਥੇ ਜਾ ਰਹੇ ਆਂਗੇ, ਦਿਖਾ ਕੇ ਆਉਂਦੇ ਆ ਯਾਰ ਗਰਦਨ ਹਨਾ, ਕਿਉਂਕਿ ਯਾਰ ਦੁੱਖ ਵੀ ਝੱਲਿਆ ਜਾਂਦਾ, ਦਰਦ ਵੀ ਝੱਲਿਆ ਜਾਂਦਾ ਹੈਗਾ ਨਾ, ਪਰ ਜਿਹੜਾ ਉਹ ਚੱਕਰ ਆ ਉਲਟੀ ਵਾਂਗੂ ਹੁੰਦਾ ਹੈਗਾ, ਉਹ ਨਹੀਂ ਝੱਲਿਆ ਜਾਂਦਾ ਹੈਗਾ। ਰਾਤ ਬਾਹਲਾ ਦਿੱਕਤ ਆਈ ਯਾਰ ਇਹ ਚੀਜ਼ ਦੀ, ਤੇ ਹੁਣ ਚੱਲੇ ਆਂਗੇ, ਦਿਖਾ ਕੇ ਆਉਂਦੇ ਆ ਬਾਈ। ਖੇਤਾਂ 'ਚ ਵੀ ਬਾਈ ਹੁਣ ਹਨਾ ਪੂਰੀ ਹਰੇਵਾਈ ਮਾਰਨ ਲੱਗ ਗਈ, ਕਿਉਂਕਿ ਕਣਕਾਂ ਨੂੰ ਪਹਿਲੇ ਪਾਣੀ ਲਗਭਗ ਲੱਗ ਗਏ ਸਾਰੀਆਂ ਨੂੰ, ਕਈਆਂ ਨੂੰ ਤਾਂ ਵਿੱਚ ਵਿੱਚ ਦੀ ਮੈਨੂੰ ਲੱਗਦਾ ਦੋ ਵੀ ਲੱਗ ਗਏ। ਹੁਣ ਤਾਂ ਸਾਰੀਆਂ ਕਣਕਾਂ ਨੂੰ ਲਗਭਗ ਇੱਕ ਇੱਕ ਪਾਣੀ ਲੱਗ ਕੇ ਰੇਹਾਂ ਰੂਹਾਂ ਪੈ ਗਈਆਂ। ਸਾਰੀ ਕਣਕ ਹੁਣ ਹਰੇਵਾਈ ਮਾਰਦੀ ਹੈ ਸਾਰੇ ਖੇਤਾਂ 'ਚ ਵਧੀਆ, ਦੂਰ ਦੂਰ ਤੱਕ ਜਿਵੇਂ ਆਪਾਂ ਦੇਖਦੇ ਆਂਗੇ।
ਲਓ ਬਈ, ਇਹ ਆਪਣਾ ਖੇਤ ਹੈਗਾ ਜਿਹੜਾ ਆਪਾਂ ਠੇਕੇ ਤੇ ਦਿੱਤਾ ਹੋਇਆ ਹੈਗਾ, ਨਾਲ ਦੇ ਪਿੰਡੀ ਹੈ। ਕਣਕ ਬਈ ਵਧੀਆ ਖੜੀ ਹੈ, ਇੱਕ ਨੰਬਰ ਹਨਾ। ਪਾਣੀ ਹਰੇ ਲਾਇਆ ਨਹੀਂ ਉਹਨਾਂ ਨੇ, ਲਾਉਣਾ ਹੈਗਾ ਮੈਨੂੰ ਲੱਗਦਾ। ਆਪਾਂ ਜਾ ਰਹੇ ਸੀ, ਰਸਤੇ 'ਚ ਪੈਂਦਾ ਸੀ ਖੇਤ ਯਾਰ, ਤਾਂ ਕਰਕੇ ਖੜ ਗਏ। ਉਹ ਆਪਣੀ ਮੋਟਰ ਹੈ। ਬਾਕੀ ਚੱਲਦੇ ਆਂ ਬਈ, ਹੁਣ ਡਾਕਟਰ ਨੂੰ ਦਿਖਾਉਂਦੇ ਆਂਗੇ ਜਾ ਕੇ। ਲਓ ਬਈ, ਦਿਖਾਤਾ ਡਾਕਟਰ ਨੂੰ ਆਪਾਂ ਨੇ। ਆਹ ਦੁਕਾਨ ਹੈ ਬਾਈ ਦੀ।
ਇਹਦੇ ਵੀ ਕਰਨਗੇ ਨਾਲ, ਕੁੜੀ ਦਾ ਵੀ ਕਰਨਗੇ।
ਹਾਂਜੀ ਬਾਈ, ਡਾਕਟਰ ਨੂੰ ਆਪਾਂ ਦਿਖਾਇਆ ਏ ਹਨਾ, ਤੇ ਵਧੀਆ ਯਾਰ ਡਾਕਟਰ, ਇੱਕ ਨੰਬਰ ਹੈ, ਮੁੰਡਾ ਖੁੰਡਾ ਜਿਹਾ ਆਪਣੇ ਵਾਂਗੂ, ਤੇ ਵਧੀਆ ਟ੍ਰੀਟਮੈਂਟ ਕਰਿਆ ਯਾਰ ਬਾਈ ਉਹਨੇ। ਟ੍ਰੀਟਮੈਂਟ ਦੀ ਪਤਾ ਲੱਗਦਾ ਸੀ ਹਨਾ ਵੀ ਹਾਂ ਯਾਰ ਕੋਈ ਜਾਣਕਾਰੀ ਹੈਗੀ, ਕਿਉਂਕਿ ਆਪਾਂ ਪਹਿਲਾਂ ਵੀ ਉਰੇ ਪਿੰਡ ਇੱਕ ਦੋ ਡਾਕਟਰਾਂ ਨੂੰ ਦਿਖਾਇਆ ਹੈਗਾ। ਉਹ ਯਾਰ ਕੀ ਕਰਦੇ ਸੀ, ਲਾ ਕੇ ਕਰੰਟ ਜਾ ਤੇ ਕਰਕੇ ਮਾਲਿਸ਼ ਜੀ ਹਨਾ, ਤੇ ਭੇਜ ਦਿੰਦੇ ਸੀ ਵੀ ਹਾਂ ਓਕੇ ਠੀਕ ਹੋ ਜਾਊਗਾ। ਪਰ ਇਹਨੇ ਯਾਰ ਬੰਦੇ ਨੇ ਹਨਾ ਸਹੀ ਦੇਖਿਆ, ਇੱਕ ਵਾਰ ਆਪਣੇ ਚੈੱਕ ਕਰੀ ਉਹਨੇ ਪੂਰੀ ਗਰਦਨ, ਪੁਆਇੰਟ ਚੈੱਕ ਕਰੇ ਵੀ ਕਿੱਥੋਂ ਸਟਾਰਟ ਹੋਇਆ। ਆਪਣੇ ਗਰਦਨ ਦੇ ਆਹ ਚੀਜ਼ ਚੋਂ ਸਟਾਰਟ ਹੋਇਆ ਯਾਰ, ਇਹ ਸਰਾਣਾ ਲਾਣ ਕਰਕੇ ਹੋਇਆ। ਜਦੋਂ ਪਹਿਲਾਂ ਨਾ ਆਪਾਂ, ਮੈਂ ਯਾਰ ਕਾਫੀ ਸਰਾਣਾ ਲਾਇਆ ਕਰਦਾ, ਦੋ ਦੋ ਸਰਾਣੇ ਲਾ ਕੇ ਨਾ ਗੇਮ ਖੇਡੀ ਜਾਣੀ, ਤੇ ਉਹਦੇ ਕਾਰਨ ਇਹ ਸਟਾਰਟ ਹੋਇਆ ਸੀਗਾ। ਤੇ ਉਹਨੇ ਸਾਰਾ ਚੈੱਕ ਕਰਿਆ, ਕਹਿੰਦਾ ਬਾਈ ਇੱਥੋਂ ਸਟਾਰਟ ਹੋਇਆ ਹੈਗਾ, ਗਰਦਨ ਦੀ ਜਮੀ ਵਿਚਾਲੇ ਵਿਚਾਲੇ ਸੀਗਾ, ਉਹਦੇ ਕਾਰਨ ਇਹ ਦਬੀ ਹੋਈ ਹੈ ਕਹਿੰਦਾ ਉਹ ਨਾੜ। ਤੇ ਯਾਰ ਇਹਨੇ ਮਸਾਜ ਕਰੀ ਤੇ ਖਿੱਚ ਪਾਈ ਗਰਦਨ ਨੂੰ, ਤੇ ਸੇਕੇ ਸੁੱਕੇ ਦਿੱਤੇ, ਮਾਲਿਸ਼ ਕਰੀ ਹਨਾ ਬਾਈ, ਸਾਰੀ ਮਸਾਜ ਕਰੀ, ਤੇ ਠੀਕ ਲੱਗ ਰਿਹਾ ਯਾਰ। 50% ਜਕੜਨ ਨਾਲ ਦੀ ਨਾਲੇ ਖਤਮ ਹੋ ਗਈ ਜਦੋਂ ਉਹਨੇ ਟ੍ਰੀਟਮੈਂਟ ਜਿਹਾ ਕਰਿਆ ਸਾਰਾ ਆਪਦਾ, ਮਸਾਜ ਮਸੂਜ ਕਰੀ ਤੇ ਦਿਖਾਏ। ਉਹ ਕਹਿੰਦਾ ਬਾਈ ਦੋ ਵਾਰ ਹੋਰ ਆ ਜੀ, ਕੋਈ ਦਿੱਕਤ ਨਹੀਂ, ਠੀਕ ਹੋ ਜਾਊਗਾ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ ਕਹਿੰਦਾ ਇਹ। ਠੀਕ ਲੱਗਿਆ ਯਾਰ, ਜਿਵੇਂ ਆਪਾਂ ਪਹਿਲਾਂ ਡਾਕਟਰ ਨੂੰ ਦਿਖਾਇਆ ਉਹਨਾਂ ਨਾਲੋਂ ਲਾ ਲੈ ਵੀ 100 ਗੁਣਾ ਵਧੀਆ ਇਹ ਚੀਜ਼। ਲਓ ਬਈ, ਘਰੇ ਆ ਕੇ ਗਰਦਨ ਜੀ ਹੋਰ ਤਰ੍ਹਾਂ ਦੀ ਲੱਗਦੀ ਹੈ ਯਾਰ ਹੁਣ ਤਾਂ, ਵੈਸੇ ਆਰਾਮ ਹੈਗਾ ਉਦੋਂ ਦਾ। ਬੇਬੇ ਇਧਰ ਸਬਜ਼ੀ ਲੱਗ ਰਹੀ ਹੈ ਚੀਰਨ। ਹੋਰ ਬੇਬੇ ਠੀਕ ਹੈ?
ਹਾਂ ਠੀਕ ਆ, ਟੱਲੀ ਵਰਗੀ ਆ ਮੈਂ ਤਾਂ।
ਟੱਲੀ ਵਰਗੀ ਕਹਿੰਦੀ ਆ ਤਾਂ। ਐਨਕਾਂ ਹੁਣ ਤਾਂ ਲਾ ਕੇ ਰੱਖਦੀਆਂ ਨਾ ਤੂੰ, ਜਿੱਦਾਂ ਦੀਆਂ ਲਵਾਈਆਂ ਨੇ। ਸਹੀ ਦਿਖਦਾ ਹੁਣ?
ਹੂੰ।
ਸਹੀ ਦਿਖਦਾ।
ਹੂੰ।
ਬੋਲਦੀ ਨਹੀਂ ਬਈ ਬੇਬੇ ਤਾਂ, ਸ਼ਰਮਾਉਂਦੀ ਐ ਕੈਮਰੇ ਤੇ। ਬੇਬੇ ਬੋਲਦੀ ਨਹੀਂ ਕੈਮਰੇ ਤੇ, ਸ਼ਰਮਾਉਂਦੀ ਐ। ਸੁਖਮਣੀ ਸੋਈ ਪਈ ਐ ਬਈ, ਫਿਰ ਦਿਖਾਵਾਂਗੇ ਜੇ ਤੁਹਾਨੂੰ ਉੱਠ ਗਈ। ਦੁਕਾਨ ਕਣੀ ਮਾਰ ਕੇ ਆਉਂਦੇ ਆ ਗੇੜਾ।
ਤਕਦੀਰ ਨੂੰ ਲੈ ਕੇ ਜਾਊਂਗਾ।
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਮੈਨੂੰ ਦੱਸੋ ਕੀ ਹੋ ਗਿਆ? ਕੀ ਕੀ ਕਹਿੰਦਾ ਬਾਈ?
ਮੈਂ ਇੱਥੇ ਫੜਵਾ।
ਕੀ ਕਰੋਗੇ?
ਫੜਵਾ ਤਾਂ।
ਕੀ ਕਰੋਗੇ ਪਹਿਲਾਂ ਦੱਸੋ?
ਇੱਥੇ ਫੜਵਾ ਫੜਵਾ।
ਕੀ ਕਰੋਗੇ ਫੜ ਕੇ?
ਹੱਕੇ ਵਲੌਗ ਮਾਮਾ।
ਵਲੌਗ ਬਣਾਓਗੇ? ਇਹ ਲੈ ਵਲੌਗ ਬਣਾਓ ਫਿਰ, ਐ ਫੜ ਲਓ। ਹਾਂ, ਬਣਾਓ ਵਲੌਗ। ਕਹਦੇ ਜੀ ਅਸੀਂ ਕੰਮ ਕਰ ਰਹੇ ਹਾਂ।
ਹਾਂ।
ਅੰਗੂਠਾ ਪਰਾਂ ਕਰ ਲੈ।
ਅਸੀਂ ਕੰਮ
ਹਾਂ, ਐਵੇਂ ਉਰੇ। ਚਲੋ ਕਹਦੇ ਜੀ ਅਸੀਂ ਕੰਮ ਕਰ ਰਹੇ ਹਾਂ
ਅਸੀਂ ਕੰਮ ਕਰ ਲਿਆ।
ਤੇ ਸਾਡੀ ਤਕਦੀਰ ਸੋਈ ਪਈ ਹੈ।
ਸਹੀ ਪਈਆ।
ਹਾਂ, ਬਣਾਦਾ ਵਲੌਗ?
ਮਾਮਾ।
ਹੋਰ ਬਣਾਉਂਗੇ?
ਹਾਂ।
ਠੀਕ ਹੈ।
ਹੋਰ ਗਾਲ ਹਾਲੂ ਸਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਤੋਂ ਬਿਨਾਂ ਆਂਦਾ ਕੁਛ? ਸਤਿ ਸ਼੍ਰੀ ਅਕਾਲ ਸਾਰਿਆਂ ਤੋਂ ਬਿਨਾਂ ਆਂਦਾ ਕੁਛ? ਬਸ ਜਿੱਥੇ ਕੈਮਰਾ ਦੇਖ ਲੈ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਯਾਰ, ਅੱਜ ਗਰਦਨ ਜੀ ਕਰਕੇ ਨਾ ਥੋੜਾ ਸਰੀਰ ਜਾਂ ਹੋਰ ਤਰ੍ਹਾਂ ਜਿਹਾ ਹੋ ਰਿਹਾ ਸੀਗਾ। ਹੁਣ ਚੱਲਦੇ ਆਂ ਗਰਾਊਂਡ 'ਚ, ਖੇਡਾਂਗੇ ਅੱਜ ਜਾਂ ਵਾਲੀਬਾਲ ਜਾਂ ਕ੍ਰਿਕਟ ਖੇਡਦੇ ਆਂਗੇ। ਥੋੜਾ ਟਾਈਮ ਤੱਕ ਚੱਲਦੇ ਆਂ। ਅੱਜ ਦੁਕਾਨ ਕਿਵੇਂ ਭਰੀ ਭਰੀ ਲੱਗ ਰਹੀ ਜੀ ਤੁਹਾਡੀ? ਓ ਹੋ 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 ਹੋ, ਬਹੁਤ ਸਮਾਨ ਲਿਆਂਦਾ ਬਈ ਸਾਡੇ ਬਾਣੀਏ ਨੇ। ਲਓ ਵੀ ਆਪਣੇ ਬਾਣੀਏ ਨੇ ਸਮਾਨ ਲਿਆਂਦਾ ਵਧੀਆ, ਖੰਜੂਰਾਂ, ਗੱਚਕ, ਭੂਜੀ ਵਾਲੀ ਗੱਚਕ ਬਈ। ਆਹ ਕੀ ਚੀਜ਼ ਹੈ ਮਨੀਸ਼ ਨਵੀਂ?
ਗੱਚਕ ਹੈਗੀ।
ਇਹ ਕਿਹੜੀ ਹੈ?
ਹੈਗੀ ਮੁੱਠੀ।
ਆਹ ਦੇਖੋ ਬਈ, ਆਹ ਨਵੀਂ ਗੱਚਕ ਹੈ, ਆਹ ਤਿਲਾਂ ਵਾਲੀ ਗੱਚਕ ਹੈ, ਵਿੱਚ ਡਰਾਈ ਫਰੂਟ ਆ। ਆਹ ਤਿਲਾਂ ਵਾਲੀ ਹੈ। ਇਹਦਾ ਐਂ ਲੱਗਦਾ ਜਿਵੇਂ ਬਚਿਆ ਕੁਚਿਆ ਮਾਲ ਹੱਥਾਂ ਨਾਲ ਨਹੀਂ ਇਕੱਠਾ ਕਰਦੇ ਆ, ਪਰ ਸਾਰੀਆਂ ਬਈ ਘੈਂਟ ਨੇ, ਵਿਸਾਖਾ ਰਾਮ ਦੀਆਂ ਨਹੀਂ ਆ, ਇੱਕ ਨੰਬਰ ਕੁਆਲਿਟੀ।
ਹਾਂ, ਤੈਨੂੰ ਲੱਗਾ ਘਰੇ ਵੀ ਚੀਜ਼ ਹੈਗਾ।
ਲੋ ਬਈ, ਵਾਲੀਬਾਲ ਖੇਡ ਕੇ ਘਰੇ ਆ ਗਏ ਤੀਗੇ। ਉਹ 'ਚ ਵੀਡੀਓ ਬਾੜੀ ਯਾਰ ਇੰਨੀ ਨਹੀਂ ਬਣਾਈ ਗਈ ਹੈਗੀ, ਟਾਈਮ ਹੀ ਨਹੀਂ ਲੱਗਿਆ ਹੈਗਾ ਕੁਛ, ਉੱਥੇ ਹੁੰਦਾ ਨਹੀਂ ਕੋਈ ਯਾਰ ਵੀਡੀਓ ਬਣਾਉਣ ਵਾਲਾ। ਹੁਣ ਮਿਲਾਉਂਦੇ ਆ ਤੁਹਾਨੂੰ ਯਾਰ ਤਕਦੀਰ ਨਾਲ। ਦਿਖਾਈ ਬੇਬੇ।
ਲੈ।
ਆਹ ਦੇਖੋ ਬਈ, ਆਹ ਸੋਈ ਪਈ ਐ। ਹੁਣ ਉੱਠ ਜੂਗੀ ਬਈ ਇਹ ਅੱਧੇ ਘੰਟੇ ਚ, ਬਾ ਫੇਰ ਨਹੀਂ ਇਹ ਸਾਰੀ ਰਾਤ ਸੌਂਦੀ।
ਕੌਣ?
ਹੁਣ ਉੱਠ ਜੂਗੀ ਮਹਾ, ਫੇਰ ਨਹੀਂ ਸੌਂਦੀ ਇਹ ਸਾਰੀ ਰਾਤ।
ਕੌਣ ਸੀ?
ਲੋ ਬਈ, ਆਪਣੇ ਕਬੂਤਰਾਂ ਕੋਲ ਆਏ ਆ ਗੇੜਾ ਮਾਰਨ ਰਾਤ ਨੂੰ, ਨਾਲੇ ਕੱਪੜਾ ਜਿਹਾ ਢੱਕ ਜਾਂਗੇ, ਨਾਲੇ ਦੇਖ ਜਾਂਗੇ ਵੀ ਓਕੇ ਨੇ। ਲੋ ਬਈ, ਸਹੀ ਬੈਠੇ ਨੇਗੇ, ਉਹ ਬੈਠੇ ਨੇਗੇ, ਸਹੀ ਨੇ ਬਈ, ਸਾਰੇ ਓਕੇ ਨੇਗੇ।
ਠੰਡ ਜੀ ਤੋਂ ਯਾਰ ਇਹਨਾਂ ਦੇ ਕੱਪੜਾ ਜਿਹਾ ਲਾ ਰੱਖਿਆ ਹੈਗਾ, ਕੱਪੜਾ ਲਾ ਜਾਂਦੇ ਵੀ ਠੰਡੀ ਹਵਾ ਨਾ ਅੰਦਰ ਪਵੇ ਹਨਾ। ਇੱਕ ਮਿੰਟ ਬਾਈ। ਲਓ ਬਾਈ, ਆਹ ਕੱਪੜਾ ਲਾ ਰੱਖਿਆ ਤੇ ਇਹਨੂੰ ਆਪਾਂ ਐਵੇਂ ਸੁੱਟ ਜਾਂਦੇ ਆ ਤਾਂ ਜੋ ਹਵਾ ਨਾ ਹਨਾ ਅੰਦਰ ਪਵੇ ਠੰਡੀ ਠੰਡੀ ਜੀ। ਆਹ ਦੇਖੋ, ਓਕੇ ਆ ਬਾਈ। ਉਹ ਯਾਰ ਕੰਬਲ ਬਾਹਰ ਪਿਆ ਹੈਗਾ, ਆਹ ਅੰਦਰ ਸੁੱਟਣਾ ਹਲੇ। ਉਹ ਪੜੇ। ਲੋ ਬਈ, ਕੰਮ ਕੁਮ ਨਿਬੇੜ ਕੇ ਰੋਟੀ ਰੂਟੀ ਖਾ ਕੇ ਯਾਰ ਹੁਣ ਆ ਗਏ ਦੀ ਰੂਮ 'ਚ ਹਨਾ। ਅੱਜ ਕੋਈ ਜ਼ਿਆਦਾ ਵਲੌਗ ਨਹੀਂ ਬਣਿਆ, ਅੱਜ ਦੇ ਵਲੌਗ ਦੀ ਸਮਾਪਤੀ ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਨਾਲ।